ਪਿੰਡ ਅਠਵਾਲ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਅਮਨ ਸ਼ੇਰ ਸਿੰਘ ਕਲਸੀ ਵੱਲੋਂ, ਉਹਨਾਂ ਦੀ ਧਰਮ ਪਤਨੀ ਵੱਲੋਂ ਅੱਜ ਇੱਥੇ ਅ, ਬੋਧਨ ਕੀਤਾ ਗਿਆ, ਮੀਟਿੰਗ ਕਰਵਾਈ ਗਈ ਹੈ। ਕਾਫੀ ਵੱਡੀ ਮੀਟਿੰਗ ਹੋਈ ਆ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦਾ, ਚੈਨਲ ਦਾ ਧੰਨਵਾਦ ਕਰਦਾ ਹਾਂ। ਮੈਂ ਲਖਵਿੰਦਰ ਬਹੂ ਅਠਵਾਲ, ਪ੍ਰਧਾਨ ਆਮ ਆਦਮੀ ਪਾਰਟੀ, ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅੱਜ ਸਾਡੇ ਪਿੰਡ ਮੀਟਿੰਗ ਅਠਾਈ ਤਰੀਕ ਚੌਥਾ ਮਹੀਨਾ ਔਰ ਦੋ ਹਜ਼ਾਰ ਚੌਵੀ ਐਮਪੀ ਦੀਆਂ ਚੋਣਾਂ ਦੀ ਜਿਹੜੀ ਇਲੈਕਸ਼ਨ ਵਾ, ਉਸ ਮੁੱਦੇ ਦੇ ਉੱਤੇ ਮੀਟਿੰਗ ਹੋਈ ਆ। ਸਾਡੇ ਹਲਕਾ ਬਟਾਲਾ ਤੋਂ ਅਮਨ ਸ਼ੇਰ ਸਿੰਘ ਸੈਰੀ, ਇਹਨਾਂ ਨੂੰ ਐਮਪੀ ਦੀ ਗੁਰਦਾਸਪੁਰ ਡਿਸਟ੍ਰਿਕਟ ਤੋਂ ਚੋਣ ਆਪਣਾ ਸੀਟ ਮਿਲੀ ਆ, ਉਹਦੇ ਮੁੱਦੇ ਤੇ ਰੈਲੀ ਹੋਈ ਆ। ਇਸ ਰੈਲੀ ਨੇ ਇੱਕ ਮਹਾ ਰੈਲੀ ਦਾ, ਪਿੰਡ ਦੇ ਤੌਰ ਤੇ ਮਹਾ ਰੈਲੀ ਦਾ ਰੂਪ ਧਾਰਿਆ ਵਾ। ਸਾਨੂੰ ਖੁਦ ਨੂੰ ਆਸ ਨਹੀਂ ਸੀ ਕਿ ਸਾਡੇ ਨੇਤਾ ਜੀ ਨੂੰ, ਅਮਨ ਸ਼ੇਰ ਸਿੰਘ ਸੈਰੀ ਨੂੰ ਇੰਨਾ ਲੋਕ ਪਸੰਦ ਕਰਦੇ ਨੇ। ਲਗਭਗ ਸਾਰਾ ਹੀ ਪਿੰਡ ਵਾ ਨਾ, ਮੈਨੂੰ ਲੱਗਦਾ ਲਗਭਗ ਸਾਰਾ ਪਿੰਡ ਇਕੱਠਾ ਹੋ ਚੁੱਕਾ ਹੈ।
ਕਾਫੀ ਅ, ਜੋਸ਼ ਦੇ ਵਿੱਚ ਆਣ ਕੇ ਸਪੀਚ ਕੀਤੀ ਆ, ਮਤਲਬ ਰਾਜਵੀਰ ਕੌਰ ਨੇ, ਮਤਲਬ ਅਮਨ ਸ਼ੇਰ ਸਿੰਘ ਦੀ ਵਾਈਫ ਜਿਹੜੀ ਹੈ ਇਹ, ਉਹਨਾਂ ਨੇ ਕਾਫੀ ਸਪੀਚ ਅੱਜ ਜਿਹੜੀ ਜ਼ਬਰਦਸਤ ਸਪੀਚ ਸੀ, ਤੇ ਲੋਕ ਵੀ ਕਾਫੀ ਖੁਸ਼ ਹੋਏ ਨੇ। ਇਹਦੇ ਤੇ ਕੀ ਕਹਿਣਾ ਚਾਹੋਗੇ?
ਸਾਡੀ ਭੈਣ ਜੀ ਬੀਬਾ ਰਾਜਵੀਰ ਕੌਰ ਜੀ, ਉਹਨਾਂ ਨੇ ਜਿਹੜੀ ਸਪੀਚ ਕੀਤੀ ਆ ਨਾ, ਉਹ ਦਿਲੋਂ ਕੀਤੀ ਆ ਔਰ ਇੱਕ ਸੱਚਾਈ ਬਿਆਨ ਕੀਤੀ ਆ, ਔਰ ਜਿਹੜੀ ਸੱਚਾਈ ਹੁੰਦੀ ਆ ਉਹ ਸਾਰਿਆਂ ਨੂੰ ਪਸੰਦ ਆਉਂਦੀ ਆ, ਤੇ ਜਿਹੜਾ ਸੱਚ ਹੁੰਦਾ ਵਾ ਨਾ, ਇਹ ਉੱਚੀਆਂ ਚਟਾਨਾਂ ਤੇ ਹਾਕਾ ਮਾਰਦਾ ਵਾ। ਇਤਿਹਾਸ ਗਵਾਹ ਵਾ ਕਿ ਸੱਚ ਹਮੇਸ਼ਾ ਹੀ ਉੱਚੀਆਂ ਚਟਾਨਾਂ ਦੇ ਉੱਤੇ ਹੀ ਬਰਕਦਾ ਵਾ। ਇਸ ਕਰਕੇ
ਵੋਟਰਾਂ ਨੂੰ ਕੀ ਵੋਟਰਾਂ ਨੂੰ ਕੀ ਦੇਣਾ ਚਾਹੋਗੇ?
ਵੋਟਰਾਂ ਨੂੰ ਇਹੀ ਸੰਦੇਸ਼ ਦਿੱਤਾ ਵਾ ਸੀ ਕਿ ਭਰਾਵੋ, ਇਹ ਪਹਿਲੀ ਸਰਕਾਰ ਆ ਜਿਹਨੇ ਤੇਰਾਂ ਤੇਰਾਂ ਤੋਲਿਆ ਵਾ ਤੇ ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਗਾ। ਬੱਤੀ ਜਿਹੜੀ ਆ ਇਹ ਟੋਟਲ ਸਾਰਿਆਂ ਨੂੰ ਹੀ ਫ੍ਰੀ ਕੀਤੀ ਆ, ਕੋਈ ਨਹੀਂ ਵੇਖਿਆ ਇਹ ਕਿਹੜੀ ਕਾਸਟ ਦਾ ਕਿਹੜਾ ਵਾ, ਇਹ ਐਸ ਸੀ ਆਈ, ਬੀ ਸੀ ਆਈ, ਜਰਨਲ ਆ, ਉਹਨਾਂ ਸਾਰਿਆਂ ਨੂੰ ਸਾਰਿਆਂ ਨੂੰ ਉਹਨਾਂ ਨੇ ਇੱਕ ਨਜ਼ਰ ਦੇ ਨਾਲ ਵੇਖਿਆ ਵਾ। ਤੇ ਵੋਟਰਾਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਭਰਾਵੋ, ਮਰ ਜਾਈਦਾ ਸੀ ਬੱਤੀ ਬਿੱਲ ਮਾਫ ਕਰਨ ਵਾਸਤੇ ਇਹਦਾ ਸਰਟੀਫਿਕੇਟ ਬਣਾਓ, ਇਹਦਾ ਸਰਟੀਫਿਕੇਟ ਬਣਾਓ, ਆਹ ਕਾਰਡ ਬਣਾਓ, ਆਹ ਕਾਰਡ ਬਣਾਓ। ਕਿਸੇ ਕਾਰਡ ਦੀ ਲੋੜ ਨਹੀਂ ਗੀ, ਕਿਸੇ ਰਾਸ਼ਨ ਕਾਰਡ ਦੀ ਲੋੜ ਨਹੀਂ ਪਈ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਪਈ।
ਸਰਪੰਚ ਸਾਹਿਬ, ਪਿੰਡ ਅਠਵਾਲ ਦੇ ਵਿੱਚ ਕੱਲ ਆਮ ਆਦਮੀ ਪਾਰਟੀ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਦੀ ਵਾਈਫ ਪਹੁੰਚੇ ਨੇ, ਭਰਵੀਂ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜਿੰਨੇ ਮੇਰੇ ਪਿੰਡ ਵਾਸੀ, ਇਲਾਕਾ ਨਿਵਾਸੀ, ਜਿਹੜੇ ਅਮਨ ਸ਼ੇਰ ਸ਼ੈਰੀ ਕਲਸੀ ਦੀ, ਸਾਡੇ ਨੇਤਾ ਜੀ ਦੀ ਟੀਮ ਜਿੰਨੀ ਪਹੁੰਚੀ ਆ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ।
ਜਿਹੜੀ ਮੀਟਿੰਗ ਹੋਈ ਹੈ, ਇਹ ਇੰਨੀ ਮੈਨੂੰ ਮੈਂ ਇੱਕ ਮਾਣ ਨਾਲ ਕਹਿ ਸਕਦਾ ਕਿ ਤੁਸੀਂ ਵੀ ਸਾਰੇ ਉੱਥੇ ਸੀ। ਉਹ ਇੰਨੀ ਵਧੀਆ ਅਤੇ ਇੰਨੀ ਗਿਣਤੀ ਦੇ ਵਿੱਚ ਲੋਕ ਆਏ ਕਿ ਸਾਰਿਆਂ ਨੇ ਆਣ ਕੇ ਭੈਣ ਸਾਡੀ ਨੂੰ, ਰਾਜਵੀਰ ਕੌਰ ਨੂੰ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਪਿਛਲੀ ਵਾਰ ਐਮ ਐਲ ਏ ਸਾਹਿਬ ਨੂੰ ਅਸੀਂ ਵੱਡੀ ਗਿਣਤੀ 'ਚ ਜਿਤਾਇਆ ਸੀਗਾ, ਵੱਡੀ ਲੀਡ 'ਤੇ, ਅਤੇ ਉਸੇ ਤਰ੍ਹਾਂ ਹੀ ਐਤਕੀ ਇਹਨਾਂ ਨੂੰ ਜਿਤਾ ਕੇ ਅਤੇ ਅਸੀਂ ਫੇਰ ਆਪਣੇ ਪਿੰਡ ਲੈ ਕੇ ਆਵਾਂਗੇ।
ਅ, ਰਾਜਵੀਰ ਕੌਰ ਹੋਰਾਂ ਦੀ ਵਾਈਫ ਵੱਲੋਂ ਇੱਕ ਬੜੇ ਜ਼ੋਰ ਸ਼ੋਰ ਨਾਲ ਭਾਸ਼ਣ ਦਿੱਤਾ ਗਿਆ ਔਰ ਉਹਦੇ ਵਿੱਚ ਕਿਤੇ ਨਾ ਕਿਤੇ ਕੰਮ ਨੂੰ ਲੈ ਕੇ ਵੀ ਗੱਲਾਂ ਬਾਤਾਂ ਹੋਈਆਂ। ਕੀ ਕਹਿਣਾ ਚਾਹੋਗੇ ਵਿਕਾਸ ਕਰਦੇ ਹੋਏ?
ਵੇਖੋ, ਬਹੁਤ ਹੀ ਸਾਡੀ ਭੈਣ ਜਿਹੜੀ ਹੈ ਉਹ ਵੀ ਜਿਹੜਾ ਵਾ ਸ਼ੈਰੀ ਸਾਹਿਬ ਦੇ ਨਾਲ, ਕਿਉਂਕਿ ਹਰ ਕਾਮਯਾਬ ਆਦਮੀ ਦੇ ਪਿੱਛੇ ਇੱਕ ਔਰਤ ਦਾ ਜਿਵੇਂ ਹੱਥ ਕਹਿੰਦੇ ਆ ਹੁੰਦਾ, ਉਹ ਸਾਡੀ ਭੈਣ ਦਾ ਬਹੁਤ ਹੀ ਵੱਡਾ ਉਹਨਾਂ ਦੇ ਮਗਰ ਹੱਥ ਵਾ। ਸੋ ਬੜੇ ਸਿਆਣੀ ਅਤੇ ਬੜੇ ਅਕਲਮੰਦ, ਮਤਲਬ ਮੈਂ ਸਮਝਦਾ ਕਿ ਸਾਡੀ ਭੈਣ ਆ ਜਿਸ ਨੇ ਆਣ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਆਮ ਆਦਮੀ ਪਾਰਟੀ ਦੇ ਨੀਤੀਆਂ ਤੋਂ ਜਾਣੂ ਕਰਾਇਆ, ਜਿੱਥੇ ਉੱਥੇ ਕੀਤੇ ਹੋਏ ਕੰਮਾਂ ਤੋਂ ਵੀ ਜਾਣੂ ਕਰਾ ਕੇ ਅਤੇ ਲੋਕਾਂ ਨੂੰ ਸਾਰਿਆਂ ਦੇ ਨਾਲ, ਮਤਲਬ ਮੈਂ ਇੰਨੀ ਖੁਸ਼ੀ ਜ਼ਾਹਰ ਕੀਤੀ ਕਿ ਲੋਕਾਂ ਵੀ ਉਹਨਾਂ ਇੰਨਾ ਪਿਆਰ ਦਿੱਤਾ ਉਹਨਾਂ ਨੂੰ। ਸੋ ਬਹੁਤ ਹੀ ਖੁਸ਼ੀ ਦਾ ਦਿਨ ਸੀਗਾ ਕੱਲ੍ਹ ਦਾ ਜਿਹੜਾ, ਬਹੁਤ ਜ਼ਿਆਦਾ।
ਅ, ਪੰਚ ਸਾਹਿਬ, ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਅ, ਵੱਖ-ਵੱਖ ਪਿੰਡਾਂ ਤੇ ਹਲਕਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ, ਤੁਸੀਂ ਵੀ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਨਾਲ ਰਹਿੰਦੇ ਹੋ, ਕਿਵੇਂ ਹੁੰਗਾਰਾ ਮਿਲ ਰਿਹਾ ਵਾ?
ਬਹੁਤ ਵਧੀਆ। ਤੁਸੀਂ ਵੀ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਸ਼ੈਰੀ ਇੱਕ ਐਸਾ ਇਨਸਾਨ ਆ ਜਿਹਨੂੰ ਕੋਈ ਥਕੇਵਾਂ ਨਹੀਂ। ਤੁਸੀਂ ਰਾਤ ਚਲੇ ਜਾਓ, ਰਾਤ ਫੋਨ ਕਰੋ, ਰਾਤ ਨੂੰ ਫੋਨ ਚੁੱਕੇਗਾ। ਜੇ ਤੁਸੀਂ ਆਪ ਜਾਂਦੇ ਹੋ, ਤੁਹਾਨੂੰ ਆਪ ਮਿਲਦੇ ਆ। ਇਹੋ ਜਿਹੇ ਲੀਡਰ ਤੋਂ ਆਪਾਂ ਆਸ ਵੀ ਰੱਖਦੇ ਹਾਂ ਔਰ ਆਸ ਕੀਤੀ ਵੀ ਜਾ ਸਕਦੀ ਹੈ। ਜਿਸ ਇਨਸਾਨ ਨੇ ਮਿਲਣਾ ਨਹੀਂ, ਉਹ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਜਿਸ ਇਨਸਾਨ ਨੇ ਮਿਲ ਕੇ ਤੁਹਾਡਾ ਫੋਨ ਚੁੱਕਦਾ ਵਾ, ਹਰ ਹ ਜਿਸ ਨੇ ਵੋਟ ਪਾਈ ਉਹਦਾ ਵੀ, ਜਿਹਨੇ ਵੋਟ ਨਹੀਂ ਪਾਈ ਪਿਛਲੀ ਵਾਰ ਉਹਦਾ ਵੀ ਪਹਿਲ ਦੇ ਆਧਾਰ 'ਤੇ ਕੰਮ ਵੀ ਕਰਦਾ, ਨਾਲ ਫੋਨ ਹੀ ਨਹੀਂ ਚੁੱਕਦਾ। ਸਾਡਾ ਇਹੋ ਜਿਹਾ ਨੇਤਾ ਬਹੁਤ ਵਧੀਆ ਨੇਤਾ।